ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ, ਰੁੱਤ ਲੰਘ ਜਾਵੇ ਨਾ ਸਾਵਣ ਦੀ, ਜਿਸ ਨੂੰ ਲਿਖਿਆ ਹੈ ਬਰਜਿੰਦਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ ਜੀ। ਇਹ ਰਚਨਾ ਇੱਕ ਲੜਕੀ ਦੀ ਹੈ। ਇਹ ਬਹੁਤ ਪੁਰਾਣੀ ਗੱਲ ਹੈ, ਜਿਸ ਦਾ ਨਾਂ ਹੈ ਜੋਗਿੰਦਰ ਕੌਰ ਜਿੰਦੋ, ਉਮਰ ਤੇਈ ਸਾਲ। ਉਹ ਘੱਟ ਪੜ੍ਹੀ ਲਿਖੀ ਸੀ, ਸਿਰਫ ਪੰਜ ਜਮਾਤਾਂ ਹੀ ਪੜ੍ਹੀ ਸੀ। ਜਿੰਦੋ ਦੀ ਬੇਬੇ ਅਮਰਜੀਤ ਅਮਰੋ ਤੇ ਬਾਪੂ ਮੇਹਰ ਸਿੰਘ। ਬੇਬੇ ਅਮਰੋ ਨੂੰ ਜਿੰਦੋ ਦੇ ਰਿਸ਼ਤੇ ਦਾ ਫਿਕਰ ਲੱਗਾ ਰਹਿੰਦਾ ਸੀ। ਉਸਦਾ ਬਾਪੂ ਕਿਤੇ ਵੀ ਮੁੰਡਾ ਵੇਖਣ ਜਾਂਦਾ ਸੀ। ਜਿੰਦੋ ਤਿੰਨ ਭਾਈਆਂ ਦੀ ਇੱਕੋ ਹੀ ਭੈਣ ਸੀ। ਇੱਕ ਸਭ ਤੋਂ ਵੱਡਾ ਤੇ ਦੋ ਛੋਟੇ ਸੀ। ਜਿੰਦੋ ਦਾ ਬਾਪੂ ਮੇਹਰ ਆਪਣੀ ਸੋਚ ਦਾ ਮਾਲਕ ਸੀ। ਜਿੰਦੀ ਗੁੱਸੇ ਵਾਲਾ, ਅੜਬ, ਕਿਸੇ ਦੀ ਗੱਲ ਮੰਨਦਾ ਨਹੀਂ ਸੀ। ਉਸ ਦੇ ਅੱਗੇ ਕੋਈ ਬੱਚਾ ਉੱਚੀ ਆਵਾਜ਼ ਵਿੱਚ ਗੱਲ ਕਰਦਾ ਵੀ ਨਹੀਂ ਸੀ। ਸਾਰੇ ਉਸ ਤੋਂ ਡਰਦੇ ਰਹਿੰਦੇ ਸੀ। ਬੇਬੇ ਅਮਰੋ ਵਹਿਮਾਂ ਭਰਮਾਂ ਵਿੱਚ ਰਹਿੰਦੀ ਸੀ, ਟੂਣੇ ਟੋਟਕੇ ਕਰਦੀ ਰਹਿੰਦੀ ਸੀ। ਜਿੰਦੋ ਨੂੰ ਕਿਸੇ ਨਾਲ ਬੋਲਣ ਨਹੀਂ ਦਿੰਦੀ ਸੀ, ਬਾਹਰ ਜਾਣ ਤੋਂ ਰੋਕਦੀ ਸੀ। ਉਸ ਦੀ ਮਾਂ ਉਸ ਦੇ ਧਾਗੇ ਤਵੀਤ ਪਾ ਕੇ ਰੱਖਦੀ ਸੀ। ਜਿੰਦੋ ਦਾ ਬਾਹਰ ਜਾਣ ਨੂੰ ਜੀਅ ਕਰਦਾ ਸੀ, ਪਰ ਉਹ ਆਪਣੀ ਬੇਬੇ ਬਾਪੂ ਤੋਂ ਡਰਦੀ ਸੀ। ਉਹਨਾਂ ਦੇ ਘਰ ਦਾ ਬਾਹਰ ਵਾਲਾ ਗੇਟ ਗਲੀ ਦੇ ਬਿਲਕੁਲ ਸਾਹਮਣੇ ਸੀ। ਉੱਪਰ ਸਰੀਏ ਲੱਗੇ ਹੋਏ ਸੀ। ਜਦੋਂ ਉਸਦਾ ਦਿਲ ਕਰਦਾ, ਉਹ ਗੇਟ ਦੇ ਸਰੀਆਂ ਵਿੱਚ ਨੂੰ ਝਾਕ ਲੈਂਦੀ। ਜਦ ਕੋਈ ਵੇਖ ਲੈਂਦਾ, ਉਹ ਵੇਖ ਕੇ ਓਹਲੇ ਹੋ ਜਾਂਦੀ ਸੀ। ਜਿੰਦੋ ਇੱਕ ਬਹੁਤ ਹੀ ਸ਼ਰੀਫ ਤੇ ਸਮਝਦਾਰ ਲੜਕੀ ਸੀ। ਬਹੁਤ ਕੰਮ ਕਰਦੀ, ਘਰ ਦੇ ਦਰੀਆਂ ਦੋੜੇ ਬੁਣਦੀ, ਬਹੁਤ ਸੋਹਣੀ ਸੋਹਣੀਆਂ ਚਾਦਰਾਂ ਤੇ ਬੇਲ ਬੂਟੀਆਂ ਕੱਢਦੀ ਸੀ। ਪਿੰਡ ਦੀਆਂ ਕੁੜੀਆਂ ਸਾਵਣ ਮਹੀਨੇ ਇਕੱਠੀਆਂ ਹੋ ਕੇ ਤੀਆਂ ਦਾ ਜਸ਼ਨ ਮਨਾਉਂਦੀਆਂ ਸੀ। ਜਿੰਦੋ ਦਾ ਜੀਅ ਕਰਦਾ, ਮੈਂ ਖੁੱਲ੍ਹ ਕੇ ਜੀਵਾਂ, ਸਹੇਲੀਆਂ ਨਾਲ ਗੱਲਾਂ ਸਾਂਝੀਆਂ ਕਰਾਂ, ਥੋੜ੍ਹਾ ਹੱਸਾਂ ਬੋਲਾਂ, ਕੁੜੀਆਂ ਨਾਲ ਸਾਵਣ ਮਹੀਨੇ ਦੀਆਂ ਤੀਆਂ ਦਾ ਤਿਉਹਾਰ ਗਿੱਧਾ ਪਾ ਕੇ ਜਸ਼ਨ ਮਨਾਵਾਂ ਤੇ ਮਨੋਰੰਜਨ ਕਰਾਂ। ਉਹ ਅੰਦਰੋਂ ਘੁੱਟ ਰਹੀ ਸੀ। ਉਹ ਗੇਟ ਦੀਆਂ ਵਿੱਲਾਂ ਵਿੱਚੋਂ ਲੁਕ ਛਿਪ ਕੇ ਵੇਖਦੀ ਰਹਿੰਦੀ ਸੀ। ਇੱਕ ਇੱਕ ਦਿਨ ਲੰਘਦਾ ਗਿਆ। ਉਹ ਪੱਚੀ ਸਾਲ ਦੀ ਹੋ ਗਈ ਸੀ। ਉਸਦੇ ਵੱਡੇ ਭਰਾ ਦਾ ਵਿਆਹ ਹੋ ਗਿਆ ਸੀ। ਉਹਨਾਂ ਦੀ ਨੂੰਹ ਦਾ ਸੁਭਾਅ ਬਹੁਤ ਤੇਜ਼, ਗੁੱਸੇ ਵਾਲਾ ਸੀ। ਵਿਆਹ ਤੋਂ ਚਾਰ ਮਹੀਨੇ ਮਗਰੋਂ ਘਰ ਵਿੱਚ ਲੜਾਈ ਪੈਣ ਲੱਗ ਗਈ ਸੀ। ਦੋ ਸਾਲ ਬਾਅਦ ਭਾਈ ਤੇ ਭਾਬੀ ਅਲੱਗ ਹੋ ਗਏ। ਬੇਬੇ ਅਮਰੋ ਨੂੰ ਜਿੰਦੋ ਦੇ ਵਿਆਹ ਦਾ ਫਿਕਰ ਪੈ ਰਿਹਾ ਸੀ। ਅਮਰੋ: ਬਾਪੂ ਮੇਹਰ ਨਾਲ ਕੁੜੀ ਦੇ ਰਿਸ਼ਤੇ ਦੀ ਗੱਲ ਕਰਦੀ ਹੈ। ਅਮਰੋ: ਵੇਖ ਜਿੰਦੋ ਦੇ ਬਾਪੂ, ਕੁੜੀ ਜਵਾਨ ਹੋ ਗਈ ਹੈ। ਹੁਣ ਕੋਈ ਮੁੰਡਾ ਲੱਭ ਕੇ ਇਸ ਦਾ ਵਿਆਹ ਕਰ ਦੇ। ਜਿੰਦੋ ਦਾ ਬਾਪੂ ਕਹਿੰਦਾ, ਆਹੋ, ਦੇਖਾਂਗਾ। ਦਿਨ ਮਹੀਨੇ ਨਿਕਲ ਗਏ ਤੇ ਜਿੰਦੋ ਦੀ ਉਮਰ ਅਠਾਈ ਸਾਲ ਦੀ ਹੋ ਗਈ। ਜਿੰਦੋ ਦੀ ਹਾਣ ਦੀਆਂ ਕੁੜੀਆਂ ਦੇ ਵਿਆਹ ਹੋ ਗਏ ਸੀ। ਉਸ ਦਾ ਜੀਅ ਕਰਦਾ, ਜੇ ਮੇਰਾ ਵਿਆਹ ਹੋ ਜੇ, ਮੈਨੂੰ ਵੀ ਇੱਕ ਰੂਹ ਦਾ ਹਾਣੀ ਮਿਲ ਜਾਵੇ। ਮੈਂ ਵੀ ਕੁੜੀਆਂ ਵਾਂਗ ਸੱਜ ਧੱਜ ਕੇ ਰਹਾਂ। ਮੇਹਰ ਸਿੰਘ ਜਿੱਥੇ ਵੀ ਮੁੰਡਾ ਵੇਖਣ ਜਾਂਦਾ, ਘਰ ਆ ਕੇ ਬੇਬੇ ਕੋਲ ਬੈਠ ਕੇ ਮੁੰਡੇ ਦੇ ਘਰ ਦੀਆਂ ਕਮੀਆਂ ਕੱਢਦਾ ਰਹਿੰਦਾ ਸੀ। ਬਈ ਛੋਕਰਾ ਤਾਂ ਸੋਹਣਾ ਹੈ, ਪਰ ਜ਼ਮੀਨ ਘੱਟ ਹੈ। ਜਿੱਥੇ ਜ਼ਮੀਨ, ਉੱਥੇ ਮੁੰਡਾ ਨਹੀਂ ਸੋਹਣਾ। ਬੇਬੇ ਕਹਿੰਦੀ, ਤੂੰ ਕਿਤੇ ਹੋਰ ਦੇਖ ਲੈ ਛੋਕਰਾ। ਬਾਪੂ: ਆਹੋ, ਕਿਤੇ ਹੋਰ ਦੇਖਾਂਗਾ। ਜਿੰਦੋ ਚੁੱਪ ਕਰਕੇ ਰਹਿ ਕੇ ਸਾਰੀਆਂ ਗੱਲਾਂ ਸੁਣਦੀ ਰਹਿੰਦੀ ਤੇ ਘਰ ਦਾ ਸਾਰਾ ਕੰਮ ਵੀ ਕਰਦੀ ਰਹਿੰਦੀ ਸੀ। ਦਿਨ ਨਿਕਲ ਗਏ ਤੇ ਜਿੰਦੋ ਦੇ ਛੋਟੇ ਦੋਨੇ ਭਰਾਵਾਂ ਦਾ ਵੀ ਵਿਆਹ ਹੋ ਗਿਆ। ਦੋਨੇ ਭਾਬੀਆਂ ਇੱਕ ਘਰ ਦੀਆਂ ਦੋ ਕੁੜੀਆਂ ਸਨ। ਜਿੰਦੋ ਦੇ ਸੁੱਖ ਨਾਲ ਦੋ ਭਤੀਜੇ ਵੀ ਹੋ ਗਏ। ਜਿੰਦੋ ਦਾ ਬਾਪੂ ਜਿੱਥੇ ਮੁੰਡਾ ਵੇਖਣ ਜਾਂਦਾ, ਆ ਕੇ ਨੁਕਤਾਚੀਨੀ ਕਰਦਾ ਰਹਿੰਦਾ ਸੀ। ਬੇਬੇ ਬਹੁਤ ਦੁਖੀ ਹੋ ਕੇ ਗਾਲ੍ਹਾਂ ਕੱਢਣ ਲੱਗ ਗਈ, ਤੂੰ ਨਹੀਂ ਵਿਆਹੁੰਦਾ ਕੁੜੀ ਨੂੰ, ਕੋਠੇ ਜਿੱਡੀ ਹੋ ਗਈ। ਇਸ ਨੂੰ ਹੁਣ ਘਰ ਬਿਠਾ ਕੇ ਰੱਖੇਂਗਾ? ਸ਼ਰਮ ਆਉਂਦੀ ਐ ਲੋਕਾਂ ਤੋਂ, ਕੀ ਕਹਿਣਗੇ? ਅੱਜ ਮੈਂ ਪਿੰਡ ਵਿੱਚ ਲੱਖੇ ਦੇ ਘਰਾਂ 'ਚ ਜਾ ਕੇ ਆਵਾਂਗੀ। ਉਹ ਲੋਕਾਂ ਨੂੰ ਰਿਸ਼ਤੇ-ਰੁਸ਼ਤੇ ਦੱਸਦਾ ਰਹਿੰਦਾ ਹੈ। ਮੈਨੂੰ ਨਸੀਬੋ ਭੈਣ ਕਹਿੰਦੀ ਸੀ, ਪਾਲੋ ਦੀ ਕੁੜੀ ਦਾ ਰਿਸ਼ਤਾ ਵੀ ਲੱਖੇ ਨੇ ਕਰਵਾਇਆ, ਕੁੜੀ ਮੌਜਾਂ ਕਰਦੀ ਐ। ਬਾਪੂ ਮੇਹਰ: ਆਹੋ, ਆਹੋ, ਚਲੀ ਜਾਈਂ। ਇਹ ਗੱਲ ਕਰਕੇ ਮੇਹਰ ਘਰ ਦੇ ਬਾਹਰ ਚੌਂਤਰੇ 'ਤੇ ਜਾ ਕੇ ਬੈਠ ਗਿਆ। ਬੇਬੇ ਅਮਰੋ ਤਿਆਰ ਹੋ ਕੇ ਲੱਖੇ ਦੇ ਘਰ ਚਲੀ ਗਈ। ਜਿੰਦੋ ਦਾ ਸੁਭਾਅ ਚਿੜਚਿੜਾ ਹੋ ਗਿਆ ਸੀ। ਘਰ ਵਿੱਚ ਆਪਣੀ ਭਾਬੀਆਂ ਨਾਲ ਮੇਰ-ਤੇਰ ਕਰਦੀ ਸੀ। ਸਾਰਾ ਦਿਨ ਮੈਂ-ਮੈਂ, ਤੂੰ-ਤੂੰ ਹੋਣ ਲੱਗ ਪਈ ਸੀ। ਬੇਬੇ ਜਿੰਦੋ ਦੀ ਸਪੋਰਟ ਕਰਦੀ ਤਾਂ ਨੂੰਹਾਂ ਰੁੱਠ ਜਾਂਦੀਆਂ, ਜੇ ਨੂੰਹਾਂ ਦੀ ਸਪੋਰਟ ਕਰਦੀ ਤਾਂ ਜਿੰਦੋ ਰੁੱਸ ਜਾਂਦੀ ਸੀ। ਘਰ ਵਿੱਚ ਕਲੇਸ਼ ਹੀ ਪਿਆ ਰਹਿੰਦਾ ਸੀ। ਉਸ ਦੀਆਂ ਭਾਬੀਆਂ ਲੜਾਈ ਵਿੱਚ ਜਿੰਦੋ ਨੂੰ ਮਿਹਣੇ ਮਾਰਦੀਆਂ, ਬਹੁਤ ਗਲਤ ਬੋਲਦੀਆਂ। ਕੁੱਤੀ ਰੰਡੀ ਬੁੜ੍ਹੀ, ਇਤਨੀ ਉਮਰ ਹੋ ਗਈ, ਅਜੇ ਕੋਈ ਵਿਆਹ ਨਹੀਂ ਕਰਦਾ ਇਸਦਾ।
ਜਿੰਦੋ ਵੀ ਭਾਬੀਆਂ ਦਾ ਬਰਾਬਰ ਗਾਲ੍ਹਾਂ ਕੱਢਦੀ। ਜਿੰਦੋ ਨੂੰ ਭਾਬੀਆਂ ਦੇ ਗਾਲ੍ਹਾਂ ਸੁਣ ਕੇ ਆਪਣੀ ਉਮਰ ਤੋਂ ਸ਼ਰਮ ਆਉਣ ਲੱਗ ਪਈ ਸੀ। ਉਹ ਬਹੁਤ ਹੀ ਦੁਖੀ ਰਹਿੰਦੀ ਸੀ। ਉਸ ਦੀਆਂ ਹਾਣ ਦੀਆਂ ਮੁਟਿਆਰਾਂ ਸੋਹਣੇ-ਸੋਹਣੇ ਕੱਪੜੇ ਤੇ ਟੂਮਾਂ ਪਾ ਕੇ ਸਾਉਣ ਦੇ ਮਹੀਨੇ ਤੀਆਂ ਦਾ ਆਨੰਦ ਮਾਣਦੀਆਂ, ਜਾ ਕੇ ਗਿੱਧੇ ਪਾਉਂਦੀਆਂ। ਜਿੰਦੋ ਗੇਟ ਦੇ ਅੰਦਰ ਹੀ ਵੇਖਦੀ ਰਹਿੰਦੀ ਸੀ। ਉਸ ਦੇ ਮਨ ਵਿੱਚ ਅਰਮਾਨ ਸੀ, ਵਿਚਾਰੀ ਕੀ ਕਰਦੀ, ਨਾ ਕਿਸੇ ਨੂੰ ਆਪਣਾ ਦੁੱਖ ਸੁਣਾਉਂਦੀ, ਨਾ ਬਾਹਰ ਜਾਂਦੀ, ਨਾ ਭਾਈਆਂ ਤੇ ਭਾਬੀਆਂ ਨਾਲ ਚੰਗੀ ਤਰ੍ਹਾਂ ਬੋਲਦੀ ਸੀ। ਇੱਕ ਦਿਨ ਖੁਸ਼ੀਆਂ ਦਾ ਆ ਗਿਆ, ਜਦੋਂ ਜਿੰਦੋ ਚੌਂਤੀ ਸਾਲ ਦੀ ਹੋਈ। ਰਿਸ਼ਤਾ ਮਿਲ ਗਿਆ। ਲੱਖਾ ਵਿਚੋਲਾ ਬਣਿਆ। ਮਿਹਰ ਸਿੰਘ ਨੂੰ ਮੁੰਡਾ ਪਸੰਦ ਆ ਗਿਆ। ਦਸ ਕਿੱਲੇ ਜ਼ਮੀਨ ਦੇ ਮੁੰਡੇ ਦੀ ਪੜ੍ਹਾਈ ਬੀ ਏ ਕੀਤੀ ਹੋਈ ਸੀ। ਚੰਡੀਗੜ੍ਹ ਦੇ ਨੇੜੇ ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਕੇ ਵੇਚਦਾ ਹੁੰਦਾ ਸੀ। ਜਿੰਦੋ ਤੋਂ ਦਸ ਸਾਲ ਮੁੰਡਾ ਛੋਟਾ ਸੀ। ਮੁੰਡੇ ਵਾਲਿਆਂ ਨੇ ਚੋਰੀ ਛਿਪੇ ਜਿੰਦੇ ਨੂੰ ਜਿੰਦੋ ਨੂੰ ਦੇਖ ਲਿਆ, ਪਸੰਦ ਆ ਗਈ। ਜਿੰਦੋ ਬਹੁਤ ਪਤਲੀ ਤੇ ਲੰਬੀ ਸੀ ਤੇ ਮੁੰਡਾ ਵੀ ਸੋਹਣਾ ਸੁਨੱਖਾ ਗੱਭਰੂ ਸੀ, ਪੱਗ ਬੰਨ੍ਹਦਾ ਸੀ। ਜਿੰਦੋ ਨੇ ਦੇ ਖੁਸ਼ੀ ਦੇ ਦਿਨ ਆ ਗਏ। ਦੋਨਾਂ ਦਾ ਸੁਖੀ ਸਾਂਦੀ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਸਾਵਣ ਦੇ ਮਹੀਨੇ ਦੀ ਤੀਜ ਨੂੰ ਤੀਆਂ ਦਾ ਤਿਉਹਾਰ ਆਇਆ। ਜਿੰਦੋ ਘਰਦਿਆਂ ਨਾਲ ਜਿੱਦ ਕਰਕੇ ਲਾਲ ਰੰਗ ਦਾ ਸੂਟ ਪਾ ਕੇ, ਟੂਮਾਂ ਨਾਲ ਸ਼ਿੰਗਾਰ ਕਰਕੇ, ਸਿਰ ਵਹਾ ਕੇ, ਵਾਲਾਂ ਵਿੱਚ ਪਰਾਂਦੀ ਗੁੰਦ ਕੇ ਪਿੰਡ ਵਿੱਚ ਗਈ, ਜਿੱਥੇ ਤੀਆਂ ਭਰਦੀਆਂ ਸੀ। ਗਿੱਧਾ ਪਾਇਆ, ਝੂਲਾ ਝੂਲਿਆ, ਪੀਂਘਾਂ ਝੂਟੀਆਂ, ਜਸ਼ਨ ਮਨਾਇਆ। ਪਿੰਡ ਦੀਆਂ ਕੁੜੀਆਂ ਤੇ ਔਰਤਾਂ ਜਿੰਦੋ ਨੂੰ ਮਿਲੀਆਂ ਤੇ ਬੋਲੀਆਂ, ਕਿੰਨੀ ਸੋਹਣੀ ਲੱਗ ਰਹੀ ਹੈ। ਜਿੰਦੋ ਬਹੁਤ ਹੀ ਜ਼ਿਆਦਾ ਖੁਸ਼ ਸੀ। ਜਿੰਦੋ ਦਾ ਚਾਅ ਅੱਜ ਪੂਰਾ ਹੋ ਗਿਆ ਸੀ। ਇੱਥੇ ਹੀ ਇਹ ਕਹਾਣੀ ਪੂਰੀ ਹੁੰਦੀ ਹੈ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।